ਟਾਈਮ ਸਵੇਰ ਦਾ 8:30 ਦਾ ਹੋ ਗਿਆ। ਰਾਤ ਠੰਡ ਥੋੜ੍ਹੀ ਜਿਹੀ ਹੋਰ ਵਧਣ ਕਰਕੇ ਮੈਂ ਅੱਜ ਉੱਠਣ ਦੇ ਵਿੱਚ ਵੀ ਲੇਟ ਹੋ ਗਿਆ। ਪਰ ਉੱਠਣਾ ਲੇਟ ਹੁਣ ਕੋਈ ਬਾਹਲਾ ਵੱਡਾ ਚੱਕਰ ਨਹੀਂ ਹੈਗਾ, ਕਿਉਂਕਿ ਆਪਣਾ ਨਮਾਉਣ ਧਮਾਉਣ ਦਾ ਕੰਮ ਹੁਣ ਖਤਮ ਹੋ ਗਿਆ। ਮਾਂਜਾ ਮਾਰ ਕੇ ਥੱਲੇ ਤੇ ਖੁੱਲ੍ਹੀਆਂ ਛੱਡਣੀਆਂ ਹੁੰਦੀਆਂ ਨੇ, ਉਹ ਮੈਂ ਛੱਡਤੀਆਂ। ਰਾਤ ਮੇਰੀ ਇੱਕ ਭਰਾ ਨਾਲ ਗੱਲ ਹੋਈ ਸੀਗੀ, ਬਈ ਕੱਟਰੀਆਂ ਦੀ ਜਿਹੜੀ ਗਰੋਥ ਬਾਰੇ ਤੂੰ ਕਹਿ ਰਿਹਾ ਸੀਗਾ ਵੀ ਕੱਟਰੂ ਫਿਊਚਰ ਹੁੰਦੇ ਨੇ ਫਾਰਮ ਦਾ, ਐਫਡੀ ਹੁੰਦੇ ਨੇ, ਵੀ ਸਾਡੇ ਵਾਲੀ ਕਟਰੂ ਨਾ ਤਾਂ ਕੋਈ ਚੰਗਾ ਨਿਕਲਦਾ ਤੇ ਨਾ ਹੀ ਕੱਟੀ ਕੋਈ ਚੰਗੇ ਦੁੱਧ 'ਤੇ ਆਉਂਦੀ ਹੈ ਤੇ ਕੌੜ ਨੇਗੀਆਂ। ਮੈਂ ਉਹ ਗੱਲ ਨੂੰ ਭਰਾ ਨੂੰ ਇਹੀ ਗੱਲ ਸਮਝਾਈ ਸੀ ਵੀ ਦੇਖੋ ਬਾਈ, ਹਰੇਕ ਚੀਜ਼ ਇਹ ਨਹੀਂ ਹੁੰਦੀ ਵੀ ਤੁਸੀਂ ਆਪਦੇ ਘਰੇ ਮੱਝਾਂ ਸਵਾਈ ਚੱਲੋ ਤੇ ਕਟਰੂ ਹੋਰ ਰੱਖੀ ਚੱਲੋ, ਆਪਦਾ ਫਾਰਮ ਭਰੀ ਚੱਲੋ। ਇਕੱਲਾ ਫਾਰਮ ਭਰਨਾ ਫਾਰਮ ਦਾ ਫਿਊਚਰ ਜਾਂ ਫਾਰਮ ਦੀ ਗਰੋਥ ਨਹੀਂ ਹੁੰਦੀ ਹੈਗੀ। ਤੁਸੀਂ ਨੇ ਰਵਾ ਦੇਖਣਾ, ਟੀਕੇ ਕਿਹੜੇ ਭਰਾ ਰਹੇ ਹੋ ਉਹ ਦੇਖਣਾ, ਤੇ ਤੁਹਾਡੀ ਫਿਰ ਸਿਹਤ ਸੰਭਾਲ ਕਿਵੇਂ ਆ, ਪਸ਼ੂਆਂ ਨੂੰ ਕੀ ਦਿੰਦੇ ਹੋ ਫੀਡ ਵਗੈਰਾ, ਉਹ ਚੀਜ਼ ਮੈਟਰ ਕਰਦੀ ਹੈਗੀ। ਪਹਿਲੀ ਗੱਲ ਤੁਸੀਂ ਆਪਦੀ ਮੱਝ ਦਾ ਜਿਹੜਾ ਵੱਡੀਆਂ ਦੇ ਟੀਕੇ ਭਰਾਉਣੇ ਆ, ਉਹ ਰਵਾ ਦੇਖੋ, ਉਹ ਕਿੰਨਾ ਟਾਈਮ ਦੁੱਧ ਦਿੰਦੀਆਂ ਨੇ, ਕਿੰਨਾ ਟਾਈਮ ਦੁੱਧ ਪਹਿਲਾਂ ਭੱਜਦੀਆਂ ਨੇ ਸੂਣ ਤੋਂ, ਤੇ ਕਿੰਨੀ ਉਹਨਾਂ ਦੀ ਫੈਟ ਆਉਂਦੀ ਆ, ਤੇ ਕੀ ਉਹ ਖਾਣ ਪੀਣ ਨੂੰ ਪਸੰਦ ਕਰਦੀਆਂ ਨੇ। ਜੇ ਹੁਣ ਤੁਹਾਡੀ ਮੱਝਾਂ ਹੀ ਕੌੜ ਨੇਗੀਆਂ ਪਿੱਛੇ, ਉਹ ਤਾਂ ਗੱਲ ਹੈਗੀ ਆ ਵੀ ਕਟਰੂ ਵੀ ਕੌੜ ਆਉਣਗੇ। ਹੁਣ ਉਹ ਗੱਲ ਦੱਸਦਾ ਸੀਗਾ ਭਰਾ ਵੀ ਸਾਡੀ ਇੱਕ ਦੋ ਕੱਟੀਆਂ ਸੂਈਆਂ ਨੇ ਇੱਕ ਮੱਝ ਤੋਂ, ਅਸੀਂ ਘਰੇ ਪਾ ਲਈਆਂ ਸੀਗੀਆਂ। ਇੱਕ 4 ਮਹੀਨੇ ਦੁੱਧ ਦੇ ਕੇ ਭੱਜ ਗਈ, ਹੁਣ ਲੱਤਾਂ ਮਾਰੀ ਜਾਂਦੀ ਹੈ, ਟੀਕਾ ਲਾ ਕੇ ਚੋਣੇ ਆ। ਇੱਕ ਹੁਣ ਪੰਜਵਾਂ ਮਹੀਨਾ, ਉਹ ਇੱਕ ਡੰਗ ਪੈ ਗਈ। ਦੇਖੋ, ਇੱਦਾਂ ਨਹੀਂ ਹੁੰਦਾ ਹੈਗਾ ਵੀ ਜਿਹੜੀ ਚੀਜ਼ ਕਟਰੂ ਮੱਝ ਨੇ ਦੇਤਾ ਆਪਾਂ ਨੇ ਉਹ ਘਰੇ ਹੀ ਰੱਖਣਾ ਹੈਗਾ। ਤੁਸੀਂ ਉਹਦੇ ਪਿੱਛੇ ਬੈਕਗਰਾਉਂਡ ਦੇਖੋ ਪਹਿਲਾਂ ਵੀ ਤੁਹਾਡੀ ਮੱਝ ਕਿਹੋ ਜਿਹੀ ਆ। ਉਹ ਕਹਿੰਦਾ ਮੱਝ ਵੀ ਇੱਦਾਂ ਦੀ ਸੀਗੀ। ਫਿਰ ਉਹ ਕਟਰੂ ਰੱਖਣ ਦਾ ਘਰੇ ਕੋਈ ਮਤਲਬ ਨਹੀਂ ਬਣਦਾ ਹੈਗਾ ਜੇ ਤੁਸੀਂ ਨੇ ਫਾਰਮ ਨੂੰ ਵਧਾਉਣਾ, ਫਾਰਮ ਦੇ ਕੰਮ ਨੂੰ ਵੱਡਾ ਕਰਨਾ ਹੈਗਾ। ਤੁਸੀਂ ਪਹਿਲੀ ਗੱਲ ਤਾਂ ਟੀਕਿਆਂ ਦੇ ਵਿੱਚ ਕੰਜੂਸੀ ਕਰ ਜਾਂਦੇ ਹੋ। ਉਹ ਕਹਿੰਦਾ ਵੀ ਅਸੀਂ 300-400 ਦਾ ਟੀਕਾ ਭਰਾਉਣੇ, ਇੱਦੂ ਮਹਿੰਗਾ ਕਦੇ ਭਰਾਇਆ ਨਹੀਂ ਹੈਗਾ। ਫਿਰ ਤੁਸੀਂ ਫਾਰਮ ਦੇ ਵਿੱਚ ਕਿਵੇਂ ਉਮੀਦ ਰੱਖ ਸਕਦੇ ਹੋ ਵੀ ਅਸੀਂ ਵੱਡਾ ਫਾਰਮ ਕਰਨਾ, ਵੀ ਕੁਆਟਲ ਦੁੱਧ ਡੇਲੀ ਦਾ ਪਾਉਣਾ? ਫਿਰ ਤੁਸੀਂ ਉਹ ਤਾਂ ਟੱਕਰਾਂ ਨਹੀਂ, ਕਿੰਨਾ ਮਰਜ਼ੀ ਟਾਈਮ ਮਾਰੀ ਚੱਲੋ। ਪਹਿਲੀ ਗੱਲ ਤੁਸੀਂ ਟੀਕੇ ਵਧੀਆ ਭਰਾਓ, ਵਧੀਆ। ਮੈਂ ਹਰੇਕ ਵੀਡੀਓ ਦੇ ਵਿੱਚ ਇਹ ਗੱਲ 'ਤੇ ਬਹੁਤ ਸਾਰਾ ਜ਼ੋਰ ਦਿੰਦਾ, ਤੁਸੀਂ ਟੀਕਿਆਂ 'ਚ ਕੰਜੂਸੀ ਨਾ ਕਰੋ। ਕੋਈ ਚੱਕਰ ਨਹੀਂ ਹੈਗਾ, ਇੱਕ ਦੋ ਮੱਝਾਂ ਪਾਲਣੀਆਂ ਨੇ, ਇੱਕ ਪਾਲ ਲਓ, ਪਰ ਤੁਸੀਂ ਟੀਕਾ ਕਦੇ ਮੱਝ ਦੇ ਮਾੜਾ ਨਾ ਭਰਾਓ। ਉਹੀ ਫਾਰਮ ਦੀ ਐਫਡੀ ਬਣਨਗੀਆਂ ਮੂਹਰੇ ਜਾ ਕੇ, ਜਿਹੜੇ ਚੰਗੇ ਟੀਕੇ ਦੇ ਸੀਮਨ ਦੇ ਕਟਰੂ ਤੁਹਾਡੇ ਫਾਰਮ ਦੇ ਵਿੱਚ ਆਉਣਗੇ। ਉਹਨਾਂ ਨੇ ਤੁਹਾਡੇ ਪਹਿਲੇ ਸੂਏ 14-14, 15-15 ਕਿੱਲੋ ਦੁੱਧ ਦੇਣਾ ਝੋਟੀਆਂ ਨੇ। ਉਹੀ ਤੁਹਾਡੇ ਕੋਲੇ 6.5 6, 7-7 ਮਹੀਨੇ ਦੁੱਧ ਦੇਣਗੀਆਂ ਤੁਹਾਡੇ ਫਾਰਮ ਦੇ ਵਿੱਚ। ਫੇਰ ਹੀ ਕਿਤੇ ਤੁਹਾਡੀ ਜੇਬ ਦੇ ਵਿੱਚ 2 ਰੁਪਈਏ ਪੈਣਗੇ, ਫੇਰ ਹੀ ਤੁਹਾਡਾ ਕਿਤੇ ਪਸ਼ੂ ਰੱਖਣ ਨੂੰ ਮਨ ਕਰੂਗਾ। ਹੁਣ ਤੁਸੀਂ ਇਹ ਗੱਲ ਨਹੀਂ ਹੈਗੀ ਵੀ ਅਸੀਂ ਨੇ ਤਾਂ ਕਦੇ ਕਟਰੂ ਵੇਚਿਆ ਹੀ ਨਹੀਂ ਹੈਗਾ, ਜਿਹੜੀ ਮੱਝ ਸੂਪੀ ਉਸੇ ਦੇ ਕਟਰੂ ਘਰੇ ਰੱਖ ਲਿਆ। ਐ ਫਾਰਮ ਭਰਨ ਨਾਲ ਜੇਬ ਨਹੀਂ ਭਰਦੀ ਹੁੰਦੀ ਭਰਾਵੋ, ਇਹ ਸਾਰੀ ਕੁਛ ਮੈਨੇਜਮੈਂਟ ਕਹਿੰਦੀ ਹੈ। ਜਿਹੜੇ ਫਾਰਮਰ ਭਰਾ ਨੂੰ ਮੈਨੇਜਮੈਂਟ ਕਰਨੀ ਹੈਗੀ ਆਪਦੇ ਫਾਰਮ ਦੀ, ਉਹ 4-5 ਪਸ਼ੂਆਂ ਦੇ ਵਿੱਚੋਂ ਵੀ ਲੱਖ 2 ਲੱਖ ਰੁਪਇਆ ਮੌਜ ਨਾਲ ਹਰੇਕ ਮਹੀਨੇ ਕਮਾ ਲੂਗਾ, ਕਿਵੇਂ ਮਰਜ਼ੀ ਕਮਾ ਲੇ। ਸਭ ਤੋਂ ਵੱਡੀ ਮੈਨੇਜਮੈਂਟ ਹੁੰਦੀ ਹੈਗੀ। ਮੈਨੇਜਮੈਂਟ 'ਤੇ ਤੁਸੀਂ ਜ਼ੋਰ ਦੇਵੋ, ਫਾਰਮ ਪਸ਼ੂ ਵਧਾਉਣ 'ਤੇ ਜ਼ੋਰ ਨਾ ਦੇਵੋ। ਕੁਆਲਿਟੀ ਦੇ ਕੰਮ ਕਰੋ, ਬਰੀਡ ਦੇ ਕੰਮ ਕਰੋ, ਬੇਸ਼ੱਕ 2 ਰੁਪਏ ਵੱਧ ਲੱਗ ਜਾਣ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਸਾਰੇ ਭਰਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਭਰਾ। ਕੋਈ ਹੋਰ ਸਵਾਲ ਜਵਾਬ ਹੋਇਆ ਤੁਸੀਂ ਮੈਨੂੰ ਜ਼ਰੂਰ ਸਾਂਝਾ ਕਰਿਓ।